ਭਾਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇੱਥੇ ਰੋਡ ਦੇ ਉੱਤੇ ਜਾਂਦੇ ਪਏ ਸੀ, ਤੇਜ਼ ਰੋਡ ਦੇ ਉੱਤੇ, ਨਵਾਂ ਸ਼ਹਿਰ ਰੋਡ ਆ, ਉੱਥੇ ਜਾਂਦੇ ਪਏ ਸੀਗੇ, ਰਾਹ ਦੇ ਵਿੱਚ ਕਿਸੇ ਅਣਜਾਣ ਬੰਦੇ ਦੇ ਪੈਸੇ ਡਿੱਗ ਗਏ ਵੀ ਲੋਕਾਂ ਨੇ ਇੱਥੇ ਇਕੱਠੇ ਕੀਤੇ ਆ। ਬਾਕੀ ਜਿਹਨਾਂ ਕੋਲ ਅਸੀਂ ਖੋਏ ਆ, 4500 ਰੁਪਈਆ ਆ, ਸਾਨੂੰ ਆਪਣਾ ਦੱਸ ਕੇ ਬੰਦਾ ਪੈਸੇ ਲੈ ਕੇ ਜਾ ਸਕਦਾ ਵੀ ਬਾਕੀ ਉਹਨਾਂ ਨੇ ਜਿਹੜੇ ਪੈਸੇ ਸੀ ਉਹ ਇਕੱਠੇ ਕਰਕੇ ਲੈ ਗਏ ਆ। ਵੀ ਜਿਹਨਾਂ ਕੋਲ ਖੋਏ ਆ ਵੀ ਕਿਸੇ ਅਣਜਾਣ ਬੰਦੇ ਦੇ ਡਿੱਗੇ ਸੀ, ਪਤਾ ਨਹੀਂ ਕਿਸੇ ਦੀ ਜ਼ਰੂਰਤ ਜ਼ਿਆਦਾ ਸੀ ਉਹਨੂੰ, ਕਿੱਥੇ ਚੱਲਾ ਸੀ ਜਾਂ ਕੋਈ ਹਸਪੀਟਲ ਚੱਲਾ ਸੀ, ਕਿਤੇ ਵੀ ਚੱਲਾ ਸੀ, ਉਹਦੇ ਪੈਸੇ ਡਿੱਗੇ ਸੀਗੇ। ਬਾਕੀ ਭਾਜੀ, ਅਸੀਂ 4500 ਰੁਪਈਆ ਸਾਡੇ ਕੋਲ ਹੈਗਾ, ਜਦੋਂ ਮਰਜ਼ੀ ਆ ਕੇ ਸਾਡੇ ਕੋਲ ਲੈ ਸਕਦਾ ਆ। ਠੀਕ ਹੈ ਜੀ। ਦਰਬਾਰ ਮਈਆ ਭਗਵਾਨ ਜੀ ਦੇ ਮੈਂ ਹੁੰਦਾ ਆ, ਮੇਰਾ ਪਿੰਡ ਇੰਦਰਾ ਕਲੋਨੀ ਨਗਰ ਆ।
भैया, नवाशहर रोड पर आप फ्रूट की रेहड़ी लगाते हो, यहाँ किसी के पैसे गिरे थे, आपने देखा उसको पैसे गिरे?
देखे थे भाई, अच्छे पैसे गिरे डिगे थे। पीली पगड़ी वाला बंदा था, वो पैसे उठा रहा था। ये काफी जनानी आई थी, टेम्पू में से उतरी, उसे पैसे बटोर लिए थे, काफी पैसे उड़ गए थे। जनानियों से पैसे कुछ इकट्ठे कर लिए और बाकी पीली पगड़ी वाला बंदा था, वो लेके चला गया सीधे।
कितने के पैसे थे? तुम्हारा आइडिया कितना का था?
मेरा आइडिया शायद 20,000 के लमसम होने भाई।
ਭਾਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇੱਥੇ ਰੋਡ ਦੇ ਉੱਤੇ ਜਾਂਦੇ ਪਏ ਸੀ, ਤੇਜ਼ ਰੋਡ ਦੇ ਉੱਤੇ, ਨਵਾਂ ਸ਼ਹਿਰ ਰੋਡ ਆ, ਉੱਥੇ ਜਾਂਦੇ ਪਏ ਸੀਗੇ, ਰਾਹ ਦੇ ਵਿੱਚ ਕਿਸੇ ਅਣਜਾਣ ਬੰਦੇ ਦੇ ਪੈਸੇ ਡਿੱਗ ਗਏ ਵੀ ਲੋਕਾਂ ਨੇ ਇੱਥੇ ਇਕੱਠੇ ਕੀਤੇ ਆ। ਬਾਕੀ ਜਿਹਨਾਂ ਕੋਲ ਅਸੀਂ ਖੋਏ ਆ, 4500 ਰੁਪਈਆ ਆ, ਸਾਨੂੰ ਆਪਣਾ ਦੱਸ ਕੇ ਬੰਦਾ ਪੈਸੇ ਲੈ ਕੇ ਜਾ ਸਕਦਾ ਵੀ ਬਾਕੀ ਉਹਨਾਂ ਨੇ ਜਿਹੜੇ ਪੈਸੇ ਸੀ ਉਹ ਇਕੱਠੇ ਕਰਕੇ ਲੈ ਗਏ ਆ। ਵੀ ਜਿਹਨਾਂ ਕੋਲ ਖੋਏ ਆ ਵੀ ਕਿਸੇ ਅਣਜਾਣ ਬੰਦੇ ਦੇ ਡਿੱਗੇ ਸੀ, ਪਤਾ ਨਹੀਂ ਕਿਸੇ ਦੀ ਜ਼ਰੂਰਤ ਜ਼ਿਆਦਾ ਸੀ ਉਹਨੂੰ, ਕਿੱਥੇ ਚੱਲਾ ਸੀ ਜਾਂ ਕੋਈ ਹਸਪੀਟਲ ਚੱਲਾ ਸੀ, ਕਿਤੇ ਵੀ ਚੱਲਾ ਸੀ, ਉਹਦੇ ਪੈਸੇ ਡਿੱਗੇ ਸੀਗੇ। ਬਾਕੀ ਭਾਜੀ, ਅਸੀਂ 4500 ਰੁਪਈਆ ਸਾਡੇ ਕੋਲ ਹੈਗਾ, ਜਦੋਂ ਮਰਜ਼ੀ ਆ ਕੇ ਸਾਡੇ ਕੋਲ ਲੈ ਸਕਦਾ ਆ। ਠੀਕ ਹੈ ਜੀ। ਦਰਬਾਰ ਮਈਆ ਭਗਵਾਨ ਜੀ ਦੇ ਮੈਂ ਹੁੰਦਾ ਆ, ਮੇਰਾ ਪਿੰਡ ਇੰਦਰਾ ਕਲੋਨੀ ਨਗਰ ਆ।
भैया, नवाशहर रोड पर आप फ्रूट की रेहड़ी लगाते हो, यहाँ किसी के पैसे गिरे थे, आपने देखा उसको पैसे गिरे?
देखे थे भाई, अच्छे पैसे गिरे डिगे थे। पीली पगड़ी वाला बंदा था, वो पैसे उठा रहा था। ये काफी जनानी आई थी, टेम्पू में से उतरी, उसे पैसे बटोर लिए थे, काफी पैसे उड़ गए थे। जनानियों से पैसे कुछ इकट्ठे कर लिए और बाकी पीली पगड़ी वाला बंदा था, वो लेके चला गया सीधे।
कितने के पैसे थे? तुम्हारा आइडिया कितना का था?
मेरा आइडिया शायद 20,000 के लमसम होने भाई।
ਭਾਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇੱਥੇ ਰੋਡ ਦੇ ਉੱਤੇ ਜਾਂਦੇ ਪਏ ਸੀ, ਤੇਜ਼ ਰੋਡ ਦੇ ਉੱਤੇ, ਨਵਾਂ ਸ਼ਹਿਰ ਰੋਡ ਆ, ਉੱਥੇ ਜਾਂਦੇ ਪਏ ਸੀਗੇ, ਰਾਹ ਦੇ ਵਿੱਚ ਕਿਸੇ ਅਣਜਾਣ ਬੰਦੇ ਦੇ ਪੈਸੇ ਡਿੱਗ ਗਏ ਵੀ ਲੋਕਾਂ ਨੇ ਇੱਥੇ ਇਕੱਠੇ ਕੀਤੇ ਆ। ਬਾਕੀ ਜਿਹਨਾਂ ਕੋਲ ਅਸੀਂ ਖੋਏ ਆ, 4500 ਰੁਪਈਆ ਆ, ਸਾਨੂੰ ਆਪਣਾ ਦੱਸ ਕੇ ਬੰਦਾ ਪੈਸੇ ਲੈ ਕੇ ਜਾ ਸਕਦਾ ਵੀ ਬਾਕੀ ਉਹਨਾਂ ਨੇ ਜਿਹੜੇ ਪੈਸੇ ਸੀ ਉਹ ਇਕੱਠੇ ਕਰਕੇ ਲੈ ਗਏ ਆ।
ਵੀ ਜਿਹੜਾ ਕੋਲ ਖੋਏ ਆ, ਵੀ ਕਿਸੇ ਅਣਜਾਣ ਬੰਦੇ ਨੇ ਡਿੱਗੇ ਸੀ, ਪਤਾ ਨਹੀਂ ਕਿਸੇ ਦੀ ਜ਼ਰੂਰਤ ਜ਼ਿਆਦਾ ਸੀ ਉਹਨੂੰ, ਕਿੱਥੇ ਚੱਲਾ ਸੀ ਜਾਂ ਕੋਈ ਹਸਪੀਟਲ ਚੱਲਾ ਸੀ, ਕਿਤੇ ਵੀ ਚੱਲਾ ਸੀ, ਉਹਦੇ ਪੈਸੇ ਡਿੱਗੇ ਸੀਗੇ। ਬਾਕੀ ਭਾਈ ਅਸੀਂ 4500 ਰੁਪਇਆ ਸਾਡੇ ਕੋਲ ਹੈਗਾ ਹੈ, ਜਦੋਂ ਮਰਜ਼ੀ ਆ ਕੇ ਸਾਡੇ ਕੋਲ ਲੈ ਸਕਦਾ ਆ। ਠੀਕ ਹੈ ਜੀ, ਦਰਬਾਰ ਮਈਆ ਭਗਵਾਨ ਜੀ ਦੇ ਮੈਂ ਹੁੰਦਾ ਆ, ਮੇਰਾ ਪਿੰਡ ਇੰਦਰਾ ਕਲੋਨੀ ਨਗਰ ਆ।
भैया, नवाशहर रोड पर आप फ्रूट की रेहड़ी लगाते हो, यहाँ किसी के पैसे गिरे थे, आपने देखा उसको पैसे गिरे?
देखे थे भाई, अच्छे पैसे गिरे डिग्गे थे। पीली पगड़ी वाला बंदा था, वो पैसे उठा रहा था। ये काफी जनानी आई थी, टेम्पू में से उतरी, उससे पैसे बटोर लिए थे। काफी पैसे उड़ गए थे। जनानियों से पैसे कुछ इकट्ठे कर लिए और बाकी पीली पगड़ी वाला बंदा था, वो लेके चला गया सीधे।
कितने के पैसे थे? तुम्हारा आइडिया कितना का?
मेरा आइडिया शायद 20,000 के लमसम होने भाई।